ਕਨੇਡਾ ਗਈ ਕੁੜੀ ਦੀ ਇੱਕ ਸੱਚੀ ਕਹਾਣੀ। ਮਨਜੋਤ ਕੌਰ ਇੱਕ ਅੰਬਾਲੇ ਦੀ ਰਹਿਣ ਵਾਲੀ ਸਾਦੀ ਜਿਹੀ ਕੁੜੀ ਸੀ। ਹਮੇਸ਼ਾ ਕਨੇਡਾ ਜਾਣ ਦਾ ਸੁਪਨਾ ਦੇਖਦੀ ਸੀ। ਉਸ ਦੇ ਮਾਪੇ, ਖਾਸ ਕਰ ਉਸ ਦੀ ਮਾਂ, ਉਸ ਨੂੰ ਕਹਿੰਦੀ ਸੀ ਕਿ ਮਨਜੋਤ, ਕਨੇਡਾ ਜਾਣਾ ਇੰਨਾ ਸੌਖਾ ਨਹੀਂ ਹੁੰਦਾ, ਵੱਡੇ ਵੱਡੇ ਲੋਕ ਮੁੜ ਕੇ ਆਉਂਦੇ ਨੇ। ਪਰ ਮਨਜੋਤ ਦੀ ਅੱਖਾਂ ਵਿੱਚ ਸਿਰਫ ਇੱਕ ਹੀ ਖੁਆਬ ਸੀ, ਵੱਡੇ ਸ਼ਹਿਰਾਂ ਵਿੱਚ ਵੱਡੇ ਸੁਪਨੇ ਸਜਾਉਣੇ। ਕਈ ਕੋਸ਼ਿਸ਼ਾਂ ਤੋਂ ਬਾਅਦ ਮਨਜੋਤ ਨੂੰ ਕਨੇਡਾ ਦਾ ਸਟੱਡੀ ਵੀਜ਼ਾ ਮਿਲ ਗਿਆ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਮਨਜੋਤ ਨੂੰ ਪਤਾ ਸੀ ਕਿ ਉਸ ਦੇ ਸਾਹਮਣੇ ਕਈ ਚੁਣੌਤੀਆਂ ਖੜ੍ਹੀਆਂ ਹਨ। ਜਦੋਂ ਉਹ ਕਨੇਡਾ ਪੁੱਜੀ ਤਾਂ ਪਹਿਲਾਂ ਦੇ ਦਿਨ ਉਸ ਲਈ ਬਹੁਤ ਹੀ ਅਜੀਬ ਸਨ। ਇੱਕ ਨਵੇਂ ਦੇਸ਼ ਵਿੱਚ ਪੈਰ ਪਾਉਂਦਿਆਂ ਉਸ ਨੂੰ ਹਰੇਕ ਚੀਜ਼ ਅਣਜਾਣ ਲੱਗੀ। ਜਿੱਥੇ ਪਿੱਛੋਂ ਹਮੇਸ਼ਾ ਪਰਿਵਾਰ ਦਾ ਸਾਥ ਹੁੰਦਾ ਸੀ, ਪਰ ਹੁਣ ਉੱਥੇ ਸਿਰਫ ਤਨਹਾਈ ਸੀ। ਕਾਲਜ ਦੀਆਂ ਕਲਾਸਾਂ, ਨਵੇਂ ਲੋਕ, ਨਵਾਂ ਵਾਤਾਵਰਨ, ਇਹ ਸਭ ਕੁਝ ਬਿਲਕੁਲ ਵੀ ਸੌਖਾ ਨਹੀਂ ਸੀ। ਮਨਜੋਤ ਨੇ ਆਪਣੇ ਮਾਪਿਆਂ ਨੂੰ ਕਦੇ ਵੀ ਇਹ ਜ਼ਾਹਰ ਨਹੀਂ ਕੀਤਾ ਕਿ ਉਸ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਸੀ। "ਮੈਂ ਠੀਕ ਹਾਂ ਮਾਂ, ਬਹੁਤ ਸੌਖਾ ਹੈ ਇੱਥੇ ਜੀਣਾ।" ਇਹ ਸਿਰਫ ਇੱਕ ਝੂਠ ਸੀ। ਪਰ ਅਸਲ ਜ਼ਿੰਦਗੀ ਉਸ ਦੀ ਸਟੱਡੀ ਤੋਂ ਬਾਅਦ ਸ਼ੁਰੂ ਹੋਈ। ਵਿਦਿਆਰਥੀ ਵਜੋਂ ਉਸ ਨੂੰ ਆਪਣੇ ਖਰਚੇ ਪੂਰੇ ਕਰਨ ਲਈ ਨੌਕਰੀ ਕਰਨੀ ਪਈ। ਕਨੇਡਾ ਦੀ ਠੰਡ, ਸਵੇਰ ਦੀਆਂ ਬੱਸਾਂ ਅਤੇ ਰਾਤ ਦੀਆਂ ਨੌਕਰੀਆਂ ਨੇ ਉਸ ਨੂੰ ਥਕਾ ਦਿੱਤਾ ਸੀ। ਕੰਮ ਦਾ ਬੋਝ, ਕਾਲਜ ਦੀਆਂ ਜ਼ਿੰਮੇਵਾਰੀਆਂ ਅਤੇ ਘਰ ਦੀ ਤਨਹਾਈ ਨੇ ਉਸ ਨੂੰ ਅੰਦਰ ਹੀ ਟੁੱਟਣ ਲਈ ਮਜਬੂਰ ਕਰ ਦਿੱਤਾ। ਇੱਕ ਰਾਤ ਜਦੋਂ ਮਨਜੋਤ ਨੂੰ ਬਹੁਤ ਥਕਾਵਟ ਹੋਈ, ਉਹ ਬੱਸ ਸਟਾਪ ਤੇ ਬੈਠੀ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਯਾਦ ਆਇਆ ਕਿ ਉਹ ਕਿੱਥੇ ਸੀ ਅਤੇ ਕਿੱਥੇ ਪਹੁੰਚ ਗਈ। ਜੇਕਰ ਉਸ ਦੇ ਮਾਪੇ ਇਹ ਸੱਚਾਈ ਜਾਣਦੇ ਹੁੰਦੇ ਤਾਂ ਉਹ ਕਿਸੇ ਵੀ ਹਾਲਤ ਵਿੱਚ ਉਸ ਨੂੰ ਇੱਥੇ ਨਹੀਂ ਆਉਣ ਦਿੰਦੇ। ਮਨਜੋਤ ਨੇ ਸੋਚਿਆ ਕਿ ਹੁਣ ਉਹ ਕਦੇ ਵੀ ਨਿਰਾਸ਼ ਨਹੀਂ ਹੋਵੇਗੀ। ਉਸ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ। ਜੇਕਰ ਮੈਂ ਇੱਥੇ ਤੱਕ ਪਹੁੰਚ ਸਕਦੀ ਹਾਂ ਤਾਂ ਮੈਂ ਆਪਣਾ ਸੁਪਨਾ ਵੀ ਪੂਰਾ ਕਰ ਸਕਦੀ ਹਾਂ। ਉਸ ਨੇ ਆਪਣੇ ਆਪ ਨੂੰ ਹੌਸਲਾ ਦਿੱਤਾ। ਅੱਗੇ ਆਉਣ ਵਾਲੇ ਦਿਨਾਂ ਵਿੱਚ ਮਨਜੋਤ ਨੇ ਆਪਣਾ ਫੋਕਸ ਸਿਰਫ ਅਤੇ ਸਿਰਫ ਆਪਣੇ ਮਕਸਦ ਤੇ ਕੀਤਾ। ਉਹ ਸਵੇਰੇ ਜਲਦੀ ਜਾਗਦੀ, ਆਪਣੀ ਸਟੱਡੀ ਤੇ ਧਿਆਨ ਦਿੰਦੀ ਅਤੇ ਰਾਤੀ ਆਪਣਾ ਕੰਮ ਕਰਦੀ। ਜ਼ਿੰਦਗੀ ਸੌਖੀ ਨਹੀਂ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਦੋ ਸਾਲ ਬਾਅਦ ਉਸ ਨੂੰ ਆਪਣੀ ਡਿਗਰੀ ਮਿਲੀ, ਪਰ ਇਹ ਸਿਰਫ ਇੱਕ ਕਾਗਜ਼ ਦਾ ਟੁਕੜਾ ਨਹੀਂ ਸੀ। ਇਹ ਉਸ ਦੀ ਮਿਹਨਤ, ਉਸ ਦੇ ਅਰਮਾਨ ਅਤੇ ਉਸ ਦੇ ਹੰਝੂਆਂ ਦੀ ਕਾਮਯਾਬੀ ਦਾ ਪ੍ਰਤੀਕ ਸੀ। ਮਨਜੋਤ ਦੀ ਇਹ ਕਹਾਣੀ ਸਿਰਫ ਇੱਕ ਵਿਦਿਆਰਥੀ ਦੀ ਕਹਾਣੀ ਨਹੀਂ ਹੈ। ਇਹ ਉਹਨਾਂ ਸਭ ਕੁੜੀਆਂ ਦੀ ਕਹਾਣੀ ਹੈ ਜੋ ਆਪਣੇ ਘਰੋਂ ਦੂਰ ਆ ਕੇ ਆਪਣੇ ਸੁਪਨੇ ਪੂਰੇ ਕਰਨ ਲਈ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਸਵੀਕਾਰ ਕਰਦੀਆਂ ਹਨ। ਕਨੇਡਾ ਦੀਆਂ ਸਖਤੀਆਂ ਨੇ ਮਨਜੋਤ ਨੂੰ ਨਿਰਾਸ਼ ਬਹੁਤ ਕੀਤਾ, ਪਰ ਉਹ ਆਪਣੇ ਸੁਪਨੇ ਪੂਰੇ ਕਰਨ ਵਿੱਚ ਕਾਮਯਾਬ ਰਹੀ। ਕਨੇਡਾ ਗਈ ਕੁੜੀ ਦੀ ਇਹ ਸੱਚੀ ਕਹਾਣੀ ਸੱਚਮੁੱਚ ਜੀਵਨ ਦਾ ਅਸਲ ਅਰਥ ਸਮਝਾਉਂਦੀ ਸੀ।